ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੈਪੀ ਦੀਵਾਲੀ। ਅਸੀਂ ਇੱਕ ਛੋਟੀ ਜਿਹੀ ਕਲਿੱਪ ਬਣਾ ਰਹੇ ਹਾਂ ਤੇ ਸਾਡੇ ਜਿੰਨੇ ਵੀ ਸਾਡੇ ਨਾਲ ਜਿੰਨੇ ਭਰਾ ਕੰਮ ਕਰਦੇ ਆ ਮਿਸਤਰੀ ਸਮਾਨ, ਸਾਰਿਆਂ ਨੂੰ ਗਿਫਟ ਆ। ਦੋ ਰਹਿ ਗਏ ਸੀ ਤੇ ਪਹਿਲਾਂ ਅਸੀਂ ਗਿਫਟ ਵੰਡਦੇ ਸੀ ਸਾਰਿਆਂ ਨੂੰ, ਪਰ ਅਸੀਂ ਵੀਡੀਓ ਸ਼ੂਟ ਨਹੀਂ ਕੀਤੀ। ਛੋਟੀ ਜਿਹੀ ਵੀਡੀਓ ਬਣਾਈ ਹੈ ਜੀ ਇਹ ਅਵਤਾਰ ਬਾਈ ਦੇ ਕਹਿਣ ਤੇ। ਬਾਕੀ ਸਾਡਾ ਫੋਰਮੈਨ ਹੈਡ ਸਾਰਾ ਕੁਝ ਇਹਨਾਂ ਨੂੰ ਜ਼ਿਆਦਾ ਨੌਲੇਜ।
ਬਾਕੀ ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ ਜੀ, ਛੋਟਾ ਜਿਹਾ ਪਿੰਡ ਹੈ ਸਾਡਾ ਧਰਾਂਗਵਾਲਾ। ਇਹ ਸਾਡੀ ਬਿੱਟੂ ਬਾਈ ਜੀ ਹੈ। ਸਾਨੂੰ ਤਾਂ ਪਹਿਲਾਂ ਹੀ ਇਹਨਾਂ ਨੇ ਗਿਫਟ ਵੰਡਤੇ। ਬਾਕੀ ਸਾਡੇ ਦੋ ਭਰਾ ਰਹਿੰਦੇ ਸੀ, ਕਿਉਂ ਇਹ ਥੋੜੀ ਪਿੰਡ ਤੋਂ ਥੋੜੇ ਦੂਰ ਹੈਗੇ। ਬਾਕੀ ਤਹਿ ਦਿਲੋਂ ਬਾਈ ਜੀ ਨੂੰ ਧੰਨਵਾਦ ਹੈ। ਬਾਕੀ ਕਿ ਵਾਹਿਗੁਰੂ ਇਹਨਾਂ ਨੂੰ ਬਖਸ਼ੇ। ਬਾਕੀ ਸਾਰਿਆਂ ਨੂੰ ਖੁਸ਼ੀ ਹੈਗੀ ਇੰਨੀ ਕਿ ਦੀਵਾਲੀ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਬਾਕੀ ਅਵਤਾਰ ਬਾਈ ਜੀ ਨੂੰ ਵੀ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੇ ਕਹਿਣ ਤੇ ਅਸੀਂ ਵੀਡੀਓ ਬਣਾ ਰਹੇ ਹਾਂ। ਬਾਕੀ ਉਹ ਸਾਨੂੰ ਇੰਨਾ ਮਾਣ ਬਖਸ਼ਿਆ ਅਵਤਾਰ ਬਾਈ ਨੂੰ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਬਾਈ ਜੀ ਨੂੰ। ਹੈਪੀ ਦੀਵਾਲੀ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇਹ ਸਾਡਾ ਕੰਮ ਹੈ ਜੀ ਬਾਈ ਜੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਬੋਹਰ, ਪਿੰਡ ਧਰਾਂਗਵਾਲਾ। ਇਹ ਸਾਡੀ ਬਿੱਟੂ ਉਸਤਾਦ ਹੈ ਹੈਗੇ ਸਾਡੇ, ਉਹਨਾਂ ਦਾ ਕੰਮ ਹੈਗਾ ਜੀ ਬਾਈ ਜੀ। ਅਸੀਂ ਉਹਨਾਂ ਦੇ ਅੱਗੇ ਹੈਗੇ ਕਾਰੀਗਰ ਛੋਟੇ ਛੋਟੇ। ਬਾਕੀ ਸਾਡੀ ਬਾਈ ਜੀ ਦੀ ਸਫਾਈ ਵੇਖ ਲਓ ਜੀ ਸਾਡੀ। ਬਾਕੀ ਕੰਮ ਕਰੋ ਬਾਈ ਜੀ ਤੇ ਦਿਲੋਂ ਕੰਮ ਕਰੋ, ਦਿਲ ਲਾ ਕੇ, ਮਨ ਲਾ ਕੇ ਕੰਮ ਕਰੋ ਬਾਈ ਜੀ। ਇੰਨੀ ਪੈਸਿਆਂ ਨਾਲ ਵੀ ਨਹੀਂ ਰੱਖੋ, ਕਿਉਂਕਿ ਕੰਮ ਕਰਾਂਗੇ ਮਨ ਲਾ ਕੇ ਆਪਾਂ ਤੇ ਬਾਕੀ ਵਾਹਿਗੁਰੂ ਆਪੇ ਆਪਣੇ ਦੇ ਦੇਣੇ ਆ ਸਾਰਾ ਕੁਝ ਬਾਈ ਜੀ। ਕਿ ਜ਼ਿਆਦਾ ਪੈਸਾ ਵੀ ਜ਼ਰੂਰੀ ਨਹੀਂ ਹੁੰਦਾ, ਕੰਮ ਹੈਗਾ ਜਿਹੜਾ ਉਹ ਜ਼ਰੂਰੀ ਹੁੰਦਾ ਜੀ। ਬਾਕੀ ਦੇਖ ਲਓ ਜੀ ਸਫਾਈ ਕੰਮ ਦੀ ਤੁਸੀਂ। ਤੇ ਸਾਰਿਆਂ ਨੂੰ ਜੀ ਹੈਪੀ ਦੀਵਾਲੀ।